ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਜਿੱਦਾਂ ਕੱਲ੍ਹ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ, ਤੁਹਾਨੂੰ ਮੈਂ ਇਹ ਵਾਲਾ ਪੈਟਰਨ ਬਣਾਉਣਾ ਦੱਸੂੰਗੀ। ਅੱਜ ਆਪਾਂ ਇਹ ਵਾਲਾ ਪੈਟਰਨ ਬਣਾਵਾਂਗੇ। ਦੇਖੋ, ਪੈਟਰਨ ਬਿਲਕੁਲ ਹੀ ਵਧੀਆ ਤੇ ਆਸਾਨ ਜਿਹਾ ਹੈ। ਆ ਦੇਖੋ, ਇਹ ਪੈਟਰਨ ਹੈ ਜਿਹੜਾ ਅੱਜ ਆਪਾਂ ਬਣਾਉਣ ਜਾਵਾਂਗੇ। ਬਿਲਕੁਲ ਵਧੀਆ ਪੈਟਰਨ ਲੱਗਦਾ, ਬਿਲਕੁਲ ਅਲੱਗ ਜਿਹਾ ਪੈਟਰਨ ਆ। ਦੇਖੋ, ਬੜਾ ਹੀ ਸਟ੍ਰੈਚੇਬਲ ਪੈਟਰਨ ਹੈ ਤੇ ਤੁਸੀਂ ਇਹਨੂੰ skivy 'ਚ ਪਾ ਸਕਦੇ ਹੋ। ਦੇਖੋ, ਬਣਿਆ ਹੋਇਆ ਕਿੰਨਾ ਪਿਆਰਾ ਲੱਗਦਾ। ਮੈਂ ਪਲਾਈ ਵਾਲੀ wool 'ਚ ਬਣਾਇਆ, ਜਿਹੜੀ ਸਾਡੀ ਉਹੀ ਆਉਂਦੀ ਆ। ਦੇਖੋ, ਇਹ ਵਾਲੀ wool, ਤੇ ਇਸ 'ਚ ਵੀ ਦੇਖੋ ਇਹ ਕਿੰਨਾ ਵਧੀਆ ਬਣ ਕੇ ਆਇਆ। ਕਿਸੇ ਵੀ ਕਲਰ 'ਚ ਪਾਓ, ਬੜਾ ਹੀ ਪਿਆਰਾ ਲੱਗੂਗਾ। ਦੇਖੋ, ਲਾਈਟ ਮੋਵ ਕਲਰ ਹੈ, ਇਸ 'ਚ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਅਸੀਂ ਇਹ ਵਾਲਾ ਪੈਟਰਨ ਬਣਾਉਣਾ। ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ 5 + 1 6 ਦੇ ਮਲਟੀਪਲ। 5 + 1 6 ਦੇ ਮਲਟੀਪਲ ਕੁੰਡੇ ਚਾਹੀਦੇ ਆ। ਜਿਹੜੀ ਡੱਬੀ ਹੈ ਸਾਡੀ 5 ਤੇ ਬਣ ਕੇ ਆਈ ਹੋਈ ਹੈ। ਇਹ ਵਾਲਾ ਇੱਕ ਕੁੰਡਾ ਅਸੀਂ ਐਕਸਟਰਾ, ਮੀਨਸ ਕਿ ਇਹ ਤੇ ਵੀ ਸਾਡਾ ਪੈਟਰਨ ਬਣਦਾ 5 1 6। ਇੱਥੋਂ ਲੱਗ ਕੇ ਇੱਥੇ ਤੱਕ ਸਾਡਾ ਇਹ 6 ਕੁੰਡਿਆਂ ਦਾ ਪੈਟਰਨ ਹੈ। 5 ਸਾਡੇ ਕੁੰਡੇ ਇਹ ਹੈ ਤੇ ਇੱਕ ਇਹ 6, 6 6 6 ਇੱਦਾਂ ਲੈ ਲੈਣੇ ਤੇ ਦੋ ਦੋ ਕੁੰਡੇ ਐਕਸਟਰਾ ਰੱਖ ਲੈਣੇ ਆ। ਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਤੁਹਾਡਾ ਪ੍ਰੋਜੈਕਟ ਹੋਊਗਾ, ਉਹ 'ਚ ਜਿੰਨੇ ਕੁੰਡੇ ਪਏ ਹੋਣਗੇ ਉਹ ਤੁਸੀਂ ਰੱਖ ਸਕਦੇ ਹੋ। ਤੇ ਆਲੇ ਦੁਆਲੇ ਤੁਸੀਂ ਦੋ ਜਾਂ ਤਿੰਨ ਤਿੰਨ ਵੀ ਐਕਸਟਰਾ ਰੱਖ ਲਓਗੇ ਤਾਂ ਕੋਈ ਚੱਕਰ ਨਹੀਂ, ਵਧੀਆ ਲੱਗਦਾ। ਤੇ ਤੁਸੀਂ ਚਾਹੋ ਤਾਂ ਸਾਈਡ ਤੇ ਅੱਧੀ ਡੱਬੀ ਵੀ ਚਲਾ ਸਕਦੇ ਹੋ। ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ, ਆਹ ਦੇਖੋ ਸਾਈਡ ਤੇ, ਆਹ ਦੇਖੋ, ਆਹ ਡੱਬੀ ਮੇਰੀ ਪੂਰੀ ਚੱਲੀ ਹੋਈ ਹੈ ਤੇ ਇੱਧਰ ਮੈਂ ਆਹ ਦੇਖੋ ਦੋ ਕੁੰਡੇ ਪੁੱਠੇ ਰੱਖੇ ਹੋਏ ਆ। ਆਹ ਦੇਖੋ, ਇਹਦੇ ਨਾਲ ਕੀ ਹੁੰਦਾ ਵੀ ਇੱਕ ਵਾਰ ਡੱਬੀ ਪੂਰੀ ਆ ਜਾਂਦੀ ਤੇ ਇੱਕ ਵਾਰ ਥੋੜੀ ਅੱਧੀ ਆ ਜਾਂਦੀ, ਇੱਕ ਵਾਰੀ ਪੂਰੀ ਆ ਜਾਂਦੀ, ਇੱਕ ਵਾਰੀ ਅੱਧੀ ਆ ਜਾਂਦੀ। ਆਹ ਦੇਖੋ ਦੋਨਾਂ ਸਾਈਡਾਂ ਤੇ, ਆਹ ਦੇਖੋ, ਆਹ ਡੱਬੀ ਪੂਰੀ ਆ ਗਈ, ਇੱਥੇ ਅੱਧੀ ਆ ਜਾਂਦੀ, ਇੱਥੇ ਪੂਰੀ ਆ ਜਾਂਦੀ। ਇੱਦਾਂ ਸਾਈਡਾਂ ਤੇ ਮੈਂ ਦੋ ਦੋ ਪੁੱਠੇ ਰੱਖੇ ਤੇ ਤੁਸੀਂ ਤਿੰਨ ਵੀ ਰੱਖ ਸਕਦੇ ਹੋ, ਤਾਂ ਵੀ ਤੁਹਾਡਾ ਪੈਟਰਨ ਸੈੱਟ ਆ ਜਾਣਾ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਇਹ ਪੈਟਰਨ ਬਣਾਉਣਾ, ਜਿਹੜਾ ਕਿ ਹੈ 6 ਕੁੰਡਿਆਂ ਤੇ। ਮੈਂ 6-6 ਕੁੰਡੇ ਪਾ ਕੇ ਤੇ ਦੋ ਕੁੰਡੇ ਐਕਸਟਰਾ ਪਾ ਕੇ ਆਪਾਂ ਇਹ ਪੈਟਰਨ ਕਰਦੇ ਹਾਂ ਸਟਾਰਟ। ਲੋ ਜੀ, ਅਸੀਂ ਕਰਦੇ ਆਪਣੇ ਡਿਜ਼ਾਈਨ ਸ਼ੁਰੂ। ਡਿਜ਼ਾਈਨ ਦੇ ਲਈ ਦੇਖੋ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਦੋ ਕੁੰਡੇ ਅਸੀਂ ਰੱਖੇ ਹੋਏ ਆ ਐ stitch ਦੇ, ਮੀਨਸ ਕਿ ਐਕਸਟਰਾ। ਪਹਿਲਾ ਕੁੰਡਾ ਐ stitch ਵਾਲਾ ਕਰ ਲੈਣਾ, ਇੱਕ ਕੁੰਡਾ ਪੁੱਠਾ। ਉਸ ਤੋਂ ਬਾਅਦ ਅਸੀਂ ਧਾਗੇ ਨੂੰ ਪਿੱਛੇ ਕਰਨਾ ਤੇ ਇੱਥੇ ਦੋ ਕੁੰਡਿਆਂ ਤੇ ਇੱਕ ਕਰਨਾ। ਪਹਿਲੇ ਇੱਦਾਂ ਦੋ ਕੁੰਡੇ ਇਕੱਠੇ ਹੀ ਲੈ ਲੈਣੇ ਆ ਤੇ ਅਸੀਂ ਦੋ ਦਾ ਇੱਕ ਕਰ ਲੈਣਾ। ਦੋ ਦਾ ਇੱਕ ਕਰਨ ਤੋਂ ਬਾਅਦ ਅਸੀਂ ਧਾਗੇ ਨੂੰ ਆਪਣੇ ਵੱਲ ਲੈ ਕੇ ਆਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ ਤੇ ਇੱਥੇ ਜਾਲੀ ਪੈ ਕੇ ਕੁੰਡਾ ਫਸ ਜੂਗਾ। ਫਿਰ ਧਾਗੇ ਨੂੰ ਆਪਣੇ ਵੱਲ ਲੈ ਕੇ ਆਵਾਂਗੇ, ਇੱਕ ਕੁੰਡਾ, ਜਾਲੀ ਸਾਡੀ ਪੈ ਗਈ ਤੇ ਕੁੰਡਾ ਵੱਧ ਗਿਆ। ਤੇ ਇਹ ਜਿਹੜੇ ਦੋ ਕੁੰਡੇ ਦੋ ਦਾ ਇੱਕ ਕਰਨਾ, ਉਹ ਅਸੀਂ ਇੱਦਾਂ ਕਰਨੇ ਆ। ਇਹ ਅਸੀਂ ਇੱਧਰ ਨੂੰ ਕੀਤੇ ਸੀ ਤੇ ਇਹ ਵਾਲੇ ਅਸੀਂ ਇੱਦਾਂ ਦੋ ਦਾ ਇੱਕ ਇਹਨੂੰ ਇੱਦਾਂ ਕਰ ਦੇਣਾ। ਦੇਖੋ, ਦੋ ਦਾ ਇੱਕ ਹੋ ਗਿਆ। ਤੇ ਹੁਣ ਅਸੀਂ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ। ਇਹ ਸਾਡਾ 6 ਕੁੰਡਿਆਂ ਦਾ ਡਿਜ਼ਾਈਨ ਪੈ ਗਿਆ ਹੋਇਆ। ਇੱਕ ਵਾਰੀ ਫਿਰ ਦੇਖੋ, ਤਾਂ ਇੱਕ ਕੁੰਡਾ ਸਾਡਾ ਪੁੱਠਾ, ਇਸ ਤੋਂ ਬਾਅਦ ਅਸੀਂ ਦੋ ਦਾ ਇੱਕ ਕਰਨਾ ਹੈ ਇੱਦਾਂ।
ਦੋ ਦਾ ਇੱਕ ਕਰਨ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ, ਇੱਕ ਕੁੰਡਾ ਸਿੱਧਾ, ਫਿਰ ਧਾਗੇ ਨੂੰ ਆਪਣੇ ਵੱਲ ਤੇ ਦੋ ਦਾ ਇੱਕ, ਇੱਦਾਂ ਕਰਕੇ ਇਹਨੂੰ ਉਲਟਾ ਕੇ। ਦੋ ਦਾ ਇੱਕ ਕਰਨ ਤੋਂ ਬਾਅਦ ਅਸੀਂ ਧਾਗੇ ਨੂੰ ਆਪਣੇ ਵੱਲ ਤੇ ਇੱਕ ਕੁੰਡਾ ਸਾਡਾ ਪੁੱਠਾ, ਇੱਕ ਸਾਡਾ ਐਕਸਟਰਾ ਵਾਲਾ ਕੁੰਡਾ ਉਹ ਵੀ ਅਸੀਂ ਪੁੱਠਾ। ਇਹ ਹੋ ਗਈ ਸਾਡੀ ਸਿੱਧੀ ਰੋ। ਹੁਣ ਅਸੀਂ ਆ ਗਏ ਆਪਣੀ ਪੁੱਠੀ ਰੋ। ਪੁੱਠੀ ਰੋ ਦੇ ਵਿੱਚ ਦੇਖੋ ਅਸੀਂ ਸਿਰਫ ਇੱਕ ਕੁੰਡਾ ਸਾਡਾ ਸਿੱਧਾ ਨਾ, ਬਾਕੀ ਅਸੀਂ ਸਾਰੇ ਦੇ ਸਾਰੇ ਕੁੰਡੇ ਅਸੀਂ ਪੁੱਠੇ ਹੀ ਬੁਣਨੇ ਆ। ਇਹ ਸਾਡਾ ਕੁੰਡਾ ਪੁੱਠਾ, ਇਹ ਵੀ ਪੁੱਠਾ, ਇਹ ਦੋ ਐਕਸਟਰਾ ਵਾਲੇ ਹੋ ਗਏ ਸਾਡੇ ਤੇ ਇਹ ਹੋ ਗਏ ਪੰਜ ਕੁੰਡੇ, 1 2 3 4 5 ਕੁੰਡੇ ਸਾਡੇ ਡਿਜ਼ਾਈਨ ਵਾਲੇ। ਪੰਜ ਕੁੰਡੇ ਡਿਜ਼ਾਈਨ ਵਾਲੇ ਬੁਣਨ ਤੋਂ ਬਾਅਦ ਜਿਹੜਾ ਛੇਵਾਂ ਕੁੰਡਾ ਸੀ ਇੱਧਰ ਪੁੱਠਾ ਬੁਣਿਆ ਸੀ, ਉਹ ਵਾਲੇ ਕੁੰਡੇ ਨੂੰ ਹੁਣ ਅਸੀਂ ਇੱਥੋਂ ਧਾਗਾ ਇੱਧਰ ਕਰਕੇ ਸਿੱਧਾ ਬੁਣ ਦੇਣਾ। ਸਿੱਧਾ ਬੁਣਤਾ, ਹੁਣ ਧਾਗਾ ਆਪਣੇ ਵੱਲ, ਫੇਰ ਪੰਜ ਕੁੰਡੇ ਅਸੀਂ ਪੁੱਠੇ, 1 2 3 4 ਤੇ 5, ਪੰਜ ਪੁੱਠੇ, ਧਾਗੇ ਨੂੰ ਪਿੱਛੇ ਤੇ ਦੋ ਕੁੰਡੇ ਸਾਡੇ ਸਿੱਧੇ। ਇਹ ਹੋ ਗਿਆ ਸਾਡਾ ਪੈਟਰਨ ਦੀ ਸੈਕਿੰਡ ਰੋ, ਦੋ ਸਲਾਈਆਂ। ਹੁਣ ਅਸੀਂ ਆ ਗਏ ਆਪਣੇ ਤੀਜੀ ਰੋ ਦੇ ਵਿੱਚ। ਤੀਜੀ ਰੋ ਦੇ ਵਿੱਚ ਅਸੀਂ ਕੁਝ ਵੀ ਨਹੀਂ ਕਰਨਾ, ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ। ਪਹਿਲਾ ਕੁੰਡਾ ਪੁੱਠਾ ਤੇ ਇਸ ਤੋਂ ਬਾਅਦ ਪੰਜ ਕੁੰਡੇ ਸਿੱਧੇ, 1 2 3 4 5, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਤੇ ਫਿਰ ਪੰਜ ਕੁੰਡੇ ਸਿੱਧੇ, 1 2 2 3 4 ਤੇ 5, ਪੰਜ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਫਿਰ ਆ ਗਏ ਅਸੀਂ ਆਪਣੀ ਪੈਟਰਨ ਦੀ ਚੌਥੀ ਰੋ ਦੇ ਵਿੱਚ। ਪੈਟਰਨ ਦੀ ਚੌਥੀ ਰੋ 'ਚ ਫਿਰ ਦੇਖੋ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਚੌਥੀ ਰੋ ਕੰਪਲੀਟ ਕਰਕੇ ਆ ਜਾਣੇ ਅਸੀਂ ਆਪਣੇ ਪੈਟਰਨ ਦੀ ਪੰਜਵੀਂ ਰੋ ਦੇ ਉੱਪਰ। ਹੁਣ ਅਸੀਂ ਆ ਗਏ ਪੈਟਰਨ ਦੀ ਪੰਜਵੀਂ ਰੋ। ਪੈਟਰਨ ਦੀ ਪੰਜਵੀਂ ਰੋ 'ਚ ਤੇ ਦੇਖੋ ਵੀ ਧਿਆਨ ਨਾਲ, ਜਦੋਂ ਸਾਡੇ ਇੱਥੇ ਅੱਧੀ ਡੱਬੀ ਪੈਣੀ ਹੈ ਤਾਂ ਅਸੀਂ ਧਾਗਾ ਇੱਧਰ ਕਰਕੇ ਇਹ ਵਾਲਾ ਕੁੰਡਾ ਜਿਹੜਾ ਅਸੀਂ ਪਹਿਲਾਂ ਪੁੱਠਾ ਬੁਣਿਆ ਸੀ, ਹੁਣ ਇਹਨੂੰ ਅਸੀਂ ਧਾਗਾ ਪਿੱਛੇ ਕਰਕੇ ਇਹਨੂੰ ਸਿੱਧਾ ਬੁਣ ਲੈਣਾ। ਸਿੱਧਾ ਬੁਣਨ ਤੋਂ ਬਾਅਦ ਅਸੀਂ ਇੱਥੇ ਇੱਕ ਜਾਲੀ ਪਾਵਾਂਗੇ। ਇੱਕ ਜਾਲੀ ਪਾ ਕੇ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾ ਕੇ ਅਸੀਂ ਦੋ ਦਾ ਇੱਕ ਕਰ ਦੇਣਾ। ਇਹ ਤਾਂ ਦੋ ਦਾ ਇੱਕ ਕਰਤਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਫੇਰ ਪੁੱਠਾ, ਇੱਕ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਤੇ ਫਿਰ ਇੱਥੇ ਅਸੀਂ ਦੋ ਦਾ ਇੱਕ ਇੱਦਾਂ।
ਦੋ ਦਾ ਇੱਕ ਕਰਨ ਤੋਂ ਬਾਅਦ ਦੇਖੋ, ਫਿਰ ਅਸੀਂ ਧਾਗੇ ਨੂੰ ਆਪਣੇ ਵੱਲ ਲੈ ਕੇ ਆਵਾਂਗੇ। ਇਹ ਜਿਹੜਾ ਪੁੱਠਾ ਕੁੰਡਾ ਸੀ, ਹੁਣ ਇਹ ਸਾਡਾ ਸਿੱਧਾ ਹੋ ਜਾਣਾ। ਇੱਥੇ ਹੁਣ ਸਾਡੀ ਡੱਬੀ ਸ਼ੁਰੂ ਹੋ ਗਈ, ਜਿੱਦਾਂ ਅਸੀਂ ਇੱਥੇ ਕੀਤੀ ਸੀ। ਫਿਰ ਇੱਥੇ ਕੁੰਡਾ ਸਿੱਧਾ ਤੇ ਇੱਥੇ ਇਹਨੂੰ ਫਿਰ ਦੋ ਦਾ ਇੱਕ ਕਰਾਂਗੇ, ਇੱਦਾਂ ਕੁੰਡੇ ਨੂੰ ਉਲਟਾ ਕੇ। ਦੋ ਦਾ ਇੱਕ, ਇਹ ਸਾਡਾ ਸਿੱਧਾ ਕੁੰਡਾ, ਧਾਗਾ ਆਪਣੇ ਵੱਲ ਕਰਕੇ ਪੁੱਠਾ, ਧਾਗਾ ਪਿੱਛੇ ਤੇ ਇਹ ਵਾਲਾ ਕੁੰਡੇ ਦੋ ਦਾ ਇੱਕ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ ਧਾਗਾ ਆਪਣੇ ਵੱਲ ਤੇ ਇੱਥੇ ਇੱਕ ਕੁੰਡਾ ਅਸੀਂ ਸਿੱਧਾ ਬੁਣ ਲੈਣਾ। ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਪੁੱਠੀ ਸਿਲਾਈ 'ਚ ਫਿਰ ਉਹੀ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਕੰਪਲੀਟ ਕਰਨੀ ਹੈ। ਤੇ ਹੁਣ ਜਿਹੜਾ ਸਾਡਾ ਕੁੰਡਾ ਇਹ ਸਿੱਧਾ ਆਣਾ ਤੇ ਸਾਡੇ ਸੈਂਟਰ ਵਾਲੇ ਦੋ ਪੁੱਠੇ ਆਣੇ। ਅਸੀਂ ਆ ਗਏ ਹੁਣ ਆਪਣੀ ਸਿੱਧੀ ਰੋ ਦੇ ਵਿੱਚ। ਸਿੱਧੀ ਰੋ 'ਚ ਦੇਖੋ, ਅਸੀਂ ਪਹਿਲੇ ਕੁੰਡੇ ਨੂੰ ਐ stitch ਕੀਤਾ, ਆਹ ਵਾਲਾ ਕੁੰਡਾ ਹੁਣ ਅਸੀਂ ਸਿੱਧਾ, 1, 2 ਤੇ 3। ਅਸੀਂ ਹੁਣ ਇੱਥੇ ਤਿੰਨ ਕੁੰਡੇ ਸਾਡੇ ਸਿੱਧੇ ਆ ਜਾਣੇ, ਕਿਉਂਕਿ ਸਾਡੀ ਅੱਧੀ ਡੱਬੀ ਚੱਲ ਰਹੀ ਹੈ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਹੁਣ ਇੱਥੇ ਪੰਜ ਕੁੰਡੇ ਸਿੱਧੇ, ਕਿਉਂਕਿ ਇੱਥੇ ਸਾਡੀ ਸਿੱਧੀ ਡੱਬੀ ਚੱਲ ਰਹੀ ਹੈ। 1, 2, 3, 4, 5। ਦੇਖੋ, ਪਹਿਲਾਂ ਨੀਚੇ ਅਸੀਂ ਦੋ ਡੱਬੀਆਂ ਪਾਈਆਂ ਸੀ ਤੇ ਹੁਣ ਉੱਪਰ ਇੱਥੇ ਇੱਕ ਡੱਬੀ ਇੱਥੇ ਤੇ ਅੱਧੀ ਅੱਧੀਆਂ ਸਾਈਡਾਂ ਤੇ ਪੈ ਜਾਣੀਆਂ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ 1, 2, ਤਿੰਨ ਕੁੰਡੇ ਸਿੱਧੇ ਤੇ ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ। ਸਾਈਡਾਂ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਉਦਾਂ ਹੀ ਤੁਸੀਂ ਅੱਧੀ ਅੱਧੀ ਡੱਬੀ ਚਲਾਣੀ ਹੈ, ਕਿਉਂਕਿ ਇਹਦੇ ਨਾਲ ਕੀ ਹੋਊਗਾ, ਇੱਥੇ ਕੁੰਡਾ ਵਧੀ ਵੀ ਜਾਊਗਾ, ਨਾਲ ਨਾਲ ਘਟੀ ਵੀ ਜਾਊਗਾ। ਪੁੱਠੀ ਰੋ ਫੇਰ ਉਹੀ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਬਣਾ ਕੇ ਕੰਪਲੀਟ ਕਰਕੇ ਆ ਜਾਂਦੇ ਅਸੀਂ ਪੈਟਰਨ ਦੀ ਅਗਲੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਆਪਣੀ ਪੈਟਰਨ ਦੀ ਸਿੱਧੀ ਰੋ 'ਚ। ਪੈਟਰਨ ਦੀ ਸਿੱਧੀ ਰੋ 'ਚ ਅਸੀਂ ਪਹਿਲੇ ਕੁੰਡੇ ਨੂੰ ਐ stitch ਕੀਤਾ। ਹੁਣ ਇੱਥੇ ਫੇਰ ਅਸੀਂ ਇਹ ਵਾਲੇ ਕੁੰਡੇ ਨੂੰ ਅਸੀਂ ਸਿੱਧਾ ਹੀ ਬੁਣ ਲੈਣਾ, ਕਿਉਂਕਿ ਇਹ ਸਾਡਾ ਐਕਸਟਰਾ ਵਾਲਾ ਕੁੰਡਾ, ਇਹਨੂੰ ਸਿੱਧਾ ਬੁਣ ਲਓ ਜਾਂ ਹੁਣ ਇਸ ਟਾਈਮ ਪੁੱਠਾ ਬੁਣ ਲਓ, ਕੋਈ ਚੱਕਰ ਨਹੀਂ। ਤੇ ਇੱਥੇ ਅਸੀਂ ਕਰ ਦੇਣਾ 2 ਦਾ 1। ਮਤਲਬ ਕਿ ਸਾਡਾ ਪੈਟਰਨ ਹੁਣ ਜਿਸ ਤਰ੍ਹਾਂ ਪੈਟਰਨ ਦੀ ਫਸਟ ਰੋ ਪਾਈ ਸੀ, ਸੇਮ ਉਦਾਂ ਹੀ ਸ਼ੁਰੂ ਹੋ ਜਾਣਾ। ਇੱਥੇ 2 ਦਾ 1, 2 ਦਾ 1 ਕਰਨ ਤੋਂ ਬਾਅਦ ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, 2 ਦਾ 1, ਸੇਮ ਐਦਾਂ ਹੀ ਜਿੱਦਾਂ ਪੈਟਰਨ ਦੀ ਫਸਟ ਰੋ ਪਈ ਸੀ। ਇੱਥੋਂ ਪੈਟਰਨ ਸਾਡਾ ਫਸਟ ਰੋ ਤੋਂ ਸਟਾਰਟ ਹੋ ਗਿਆ ਹੋਇਆ। ਧਾਗਾ ਆਪਣੇ ਵੱਲ, ਆ ਦੇਖੋ, ਇਹ ਕੁੰਡਾ ਪੁੱਠਾ ਪਾਇਆ ਸੀ ਇੱਥੇ, ਫਿਰ ਇਹ ਕੁੰਡੇ ਨੂੰ ਪੁੱਠੇ ਆ ਜਾਣਾ, ਧਾਗੇ ਨੂੰ ਪਿੱਛੇ ਤੇ ਫਿਰ ਇੱਥੇ 2 ਦਾ 1। 2 ਦਾ 1 ਤੋਂ ਬਾਅਦ ਫਿਰ ਅਸੀਂ ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਥੇ ਅਸੀਂ 2 ਦਾ 1, ਇੱਦਾਂ ਉਲਟਾ ਕੇ 2 ਦਾ 1।
ਦੋ ਦਾ ਇੱਕ ਕਰਨ ਤੋਂ ਬਾਅਦ ਇੱਥੇ ਸਾਈਡ ਤੇ ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਜਿੱਦਾਂ ਸਾਡੇ ਸ਼ੁਰੂ 'ਚ ਸੀ। ਬਸ ਇਹੀ ਪੈਟਰਨ ਸਾਡਾ ਫਸਟ ਰੋ ਤੋਂ ਸ਼ੁਰੂ ਹੋ ਗਿਆ। ਬਸ ਇਹੀ ਰੋ ਅਸੀਂ ਰਿਪੀਟ ਕਰੀ ਜਾਣੇ ਤੇ ਦੇਖੋ ਸਾਡਾ ਪੈਟਰਨ ਇੱਦਾਂ ਬਣ ਕੇ ਤਿਆਰ ਹੋ ਗਿਆ। ਦੇਖੋ, ਤੇ ਪੈਟਰਨ ਦੀ ਫਾਈਨਲ ਲੁੱਕ ਤਾਂ ਤੁਸੀਂ ਦੇਖ ਹੀ ਰਹੇ ਹੋਣੇ ਵੀ ਇੱਦਾਂ ਬਣ ਕੇ ਆਂਦਾ। ਦੇਖੋ, ਆਹ ਦੇਖੋ, ਹੁਣ ਅਸੀਂ ਫੇਰ ਇੱਥੋਂ ਸਾਡੇ ਆ ਦੇਖੋ ਪੁੱਠੇ ਤੇ ਪੁੱਠੇ, ਸਿੱਧੇ ਤੇ ਸਿੱਧੇ ਪਾ ਕੇ ਅਗਲੀ ਸਿਲਾਈ 'ਚ ਫੇਰ ਅਸੀਂ ਆਹ ਡੱਬੀ ਇੱਥੇ ਬੰਦ ਹੋ ਜਾਏਗੀ ਤੇ ਆਹ ਡੱਬੀ ਸਾਡੀ ਸ਼ੁਰੂ ਹੋ ਜਾਣੀ, ਇੱਦਾਂ ਬਣਨੀ ਸ਼ੁਰੂ ਹੋ ਜਾਣੀ। ਇੱਦਾਂ ਡੱਬੀਆਂ ਤੇ ਡੱਬੀਆਂ ਅਸੀਂ ਬਣਾਉਂਦੇ ਚਲੇ ਜਾਣਾ। ਇਹੀ ਸਾਡੀ ਸਿਲਾਈਆਂ ਰਿਪੀਟ ਹੁੰਦੇ ਚਲੇ ਜਾਣੇ। ਦੇਖੋ, ਜਦੋਂ ਅਸੀਂ ਇਹ ਕਰਾਂਗੇ ਤਾਂ ਸਾਡਾ ਦੇਖੋ ਪੈਟਰਨ ਕਿੰਨਾ ਪਿਆਰਾ ਆ ਰਿਹਾ। ਬੜੀ ਹੀ ਅਲੱਗ ਜਿਹੀ ਪੈਟਰਨ ਦੀ ਲੁੱਕ ਆਉਂਦੀ ਹੈ। ਪਾਓ ਇਸ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਨਾਲ। ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.